ਪੰਜਾਬ ਮੇਲੇ ਅਤੇ ਤਿਉਹਾਰਾਂ ਦਾ ਦੇਸ਼ ਹੈ। ਪੰਜਾਬ ਦੇ ਵਿੱਚ ਕਈ ਮੇਲੇ ਤੇ ਤਿਉਹਾਰ ਬੜੇ ਉਤਸ਼ਾਹ ਤੇ ਸ਼ਰਧਾ ਦੇ ਨਾਲ ਮਨਾਏ ਜਾਂਦੇ ਨੇ। ਗੱਲ ਦੁਸਹਿਰੇ ਦੇ ਤਿਉਹਾਰ ਦੀ ਕਰੀਏ ਤਾਂ ਦੁਸਹਿਰਾ ਲੁਧਿਆਣਾ ਦੇ ਦੁਸਹਿਰਾ ਗਰਾਉਂਡ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜਿਸ ਦੀਆਂ ਤਿਆਰੀਆਂ ਹੁਣ ਤੋਂ ਹੀ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਅਜੇਪਾਲ ਦਿਸਾਵਰ ਅਤੇ ਵਿਪਨ ਜਿੰਦਲ ਦੀ ਅਗਵਾਈ ਦੇ ਹੇਠ ਲੁਧਿਆਣਾ ਦੇ ਦੁਸ਼ਹਿਰਾ ਗਰਾਉਂਡ ਦੇ ਵਿੱਚ ਅੱਜ ਭੂਮੀ ਪੂਜਨ ਕਰਾਇਆ ਗਿਆ ਅਤੇ ਆਉਣ ਵਾਲੇ ਸਮੇਂ ਵਿੱਚ ਮਨਾਏ ਜਾਣ ਵਾਲੇ ਦੁਸਹਿਰੇ ਦੇ ਤਿਉਹਾਰ ਬਾਰੇ ਜਾਣਕਾਰੀ ਦਿੰਦਿਆਂ ਅਜੇਪਾਲ ਨੇ ਦੱਸਿਆ ਕਿ ਦੁਸਹਿਰੇ ਵਾਲੇ ਦਿਨ ਰਾਵਣ ਜਿਹੜਾ ਫੂਕਿਆ ਜਾਣਾ ਹੈ, ਉਸ ਦੀ ਉਚਾਈ ਤਕਰੀਬਨ 95 ਫੁੱਟ ਹੋਵੇਗੀ, ਜਿਹੜਾ ਕਿ ਵਿਸ਼ੇਸ਼ ਤੌਰ ਤੇ ਦਰਸ਼ਕਾਂ ਦੀ ਖਿੱਚ ਦਾ ਕੇਂਦਰ ਰਹੇਗਾ।
ਪਹਿਲਾਂ ਤਾਂ ਸਾਰਿਆਂ ਨੂੰ ਆਉਣ ਵਾਲੇ ਦੁਸ਼ਹਿਰਾ ਪਰਵ ਤੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਰਵ ਦੀ ਬਹੁਤ-ਬਹੁਤ ਮੁਬਾਰਕਬਾਦ। ਦ੍ਰੇਸੀ ਦੇ ਵਿਸ਼ਾਲ ਮੈਦਾਨ, ਜੋ ਲੁਧਿਆਣਾ ਦਾ ਹਾਰਟ ਆਫ the city ਹੈ ਅਤੇ ਪੰਜਾਬ ਹੀ ਨਹੀਂ, ਨਾਰਥ ਇੰਡੀਆ ਦੇ ਵਿੱਚ ਮੰਨਿਆ ਜਾਣ ਵਾਲਾ ਸਭ ਤੋਂ ਵੱਡਾ ਪਰਵ ਹੈ ਦੁਸ਼ਹਿਰੇ ਦਾ, ਦ੍ਰੇਸੀ ਗਰਾਊਂਡ ਦਾ। ਇਹਦੇ ਲਈ ਅੱਜ ਮੈਂ ਇੱਕ ਠੇਕੇਦਾਰ ਹੋਣ ਦੇ ਨਾਤੇ ਰਾਮਲੀਲਾ ਕਮੇਟੀ ਅਤੇ ਮੇਰੇ ਵੀਰ ਵਿਪਨ ਜਿੰਦਲ ਜੀ ਦੇ ਨਾਲ, ਜਿਹੜੇ ਮੇਰੇ ਪਾਰਟਨਰ ਆ, ਉੱਥੇ ਅਸੀਂ ਇੱਕ ਭੂਮੀ ਪੂਜਨ ਦਾ ਸਮਾਗਮ ਰੱਖਿਆ, ਜਿਹਦੇ ਵਿੱਚ ਅਸੀਂ ਜਿਹੜੀ ਧਰਤੀ ਹੈ ਇਸ ਨੂੰ ਪੂਜ ਕੇ ਨਤਮਸਤਕ ਹੋਏ ਆ ਅਤੇ ਪਰਮਾਤਮਾ ਅੱਗੇ ਬੇਨਤੀ ਕੀਤੀ ਹੈ ਕਿ ਜਿਹੜਾ ਦੁਸ਼ਹਿਰੇ ਦਾ ਪਰਵ ਹੈ, ਬੜੇ ਸੁਖ ਸ਼ਾਂਤੀ ਨਾਲ ਤੇ ਸ਼ਾਂਤੀਮਈ ਢੰਗ ਨਾਲ ਇਸ ਵਾਰ ਮਨਾਇਆ ਜਾਵੇ ਅਤੇ ਨਾਲ ਹੀ ਜਿਹੜੇ ਝੂਲੇ ਵਗੈਰਾ ਜੋ ਅਸੀਂ ਲਗਾਉਣੇ ਆ, ਉਸ ਦੇ ਵਿੱਚ ਸੰਗਤ ਵੱਧ ਤੋਂ ਵੱਧ ਲੁਧਿਆਣੇ ਦੇ ਲੋਕ ਦੁਸ਼ਹਿਰੇ ਦਾ ਪਰਵ ਦੇਖਣ ਆਉਣ, ਕਿਉਂਕਿ ਇਸ ਵਾਰ ਵਿਦੇਸ਼ੀ ਝੂਲੇ ਆ ਰਹੇ ਆ। ਅਸੀਂ ਬਹੁਤ ਵੱਡੇ ਵੱਡੇ ਜਿਹੜੇ ਵਿਦੇਸ਼ੀ ਝੂਲੇ, ਵਧੀਆ ਤੋਂ ਵਧੀਆ ਕੁਆਲਿਟੀ ਵਾਲੇ ਝੂਲੇ, ਜਿਹਦੇ 'ਚ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਅਸੀਂ ਇੱਦਾਂ ਦੇ ਝੂਲੇ ਲਗਾਵਾਂਗੇ ਅਤੇ ਨਾਲ ਹੀ ਅਸੀਂ ਜਿਹੜਾ ਸਿਕਿਉਰਿਟੀ ਦਾ ਤੇ ਜਿਹੜਾ ਪ੍ਰਬੰਧ ਬਹੁਤ ਵਧੀਆ ਰੱਖਾਂਗੇ ਅਤੇ ਝੂਲਿਆਂ ਦੇ ਵੀ ਅਸੀਂ ਮੇਨਟੇਨੈਂਸ ਦਾ ਬਿਲਕੁਲ ਤਰੀਕੇ ਨਾਲ ਧਿਆਨ ਨਾਲ ਰੱਖਾਂਗੇ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਦ੍ਰੇਸੀ 'ਚ ਆਉਣ ਵਾਲੀ ਸੰਗਤ ਨੂੰ ਜਾਂ ਕਿਸੇ ਕਸਟਮਰ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ।
ਭਾਜੀ, ਸੇਫਟੀ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਕਰੋਗੇ?
ਪ੍ਰਸ਼ਾਸਨ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਪ੍ਰਸ਼ਾਸਨ ਵੱਲੋਂ ਜੀ ਜਿੰਨੀਆਂ ਵੀ ਸਿਕਿਉਰਟੀਆਂ ਸਾਡੇ ਕੋਲ ਜਿੰਨੀਆਂ ਵੀ ਸੀਗੀਆਂ ਪਰਮਿਸ਼ਨਾਂ ਅਸੀਂ ਲੈ ਰਹੇ ਹਾਂ ਅਤੇ ਨਾਲ ਹੀ ਪ੍ਰਸ਼ਾਸਨ ਦੀ ਜਿੰਨੀਆਂ ਵੀ ਡਿਮਾਂਡਸ ਆ, ਜਿੰਨੇ ਵੀ ਉਹਨਾਂ ਦੇ ਰੂਲ ਆ, ਉਹਨਾਂ ਰੂਲ ਤੇ ਰੈਜੂਲੇਸ਼ਨ ਨੂੰ ਅਸੀਂ ਪੂਰਾ ਉਹਨਾਂ ਤੇ ਖਰੇ ਉਤਰਾਂਗੇ।
ਤੇ ਭਾਜੀ, ਸੇਫਟੀ ਸਭ ਤੋਂ ਵੱਡੀ ਇਸ਼ੂ ਰਹੀ।
ਇੰਸ਼ੋਰੈਂਸ ਲੈ ਕੇ ਕੀ
ਹਾਂਜੀ, ਇੰਸ਼ੋਰੈਂਸ ਵੀ ਲੈ ਰਹੇ ਹਾਂ ਤੇ ਸੇਫਟੀ ਦੇ ਲਈ ਅਸੀਂ ਪੂਰਾ ਸੇਫਟੀ ਦੇ ਪ੍ਰਬੰਧ ਰੱਖਾਂਗੇ ਜੀ। ਜਿਹੜੇ ਸਾਡੇ ਇੰਜੀਨੀਅਰ ਆ, ਉਹ ਟਾਈਮ ਟੂ ਟਾਈਮ ਮੇਨਟੇਨੈਂਸ ਦਾ ਖਿਆਲ ਰੱਖੂਗੇ। ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਲੁਧਿਆਣਾ ਵਾਸੀ ਨੂੰ ਪ੍ਰੋਬਲਮ ਨਹੀਂ ਆਊਗੀ। ਮੈਂ ਪੂਰੇ ਵਿਸ਼ਵ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਲੁਧਿਆਣੇ ਦਾ ਜਿਹੜਾ heart of the city Dresi ground ਦਾ ਜਿਹੜਾ ਦੁਸ਼ਹਿਰੇ ਦਾ ਮੇਲਾ, ਉਹ ਸਾਰੀ ਸੰਗਤਾਂ ਦੇਖਣ ਆਉਣ।
ਸਰ, ਅੱਗ ਨੂੰ ਲੈ ਕੇ ਤੇ ਮੈਡੀਕਲ ਨੂੰ ਲੈ ਕੇ ਕਿਸ ਤਰ੍ਹਾਂ ਦਾ ਇੰਤਜ਼ਾਮ?
ਜੀ ਸਰ, ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹਮੇਸ਼ਾ ਅਵੇਲੇਬਲ ਰਹੂਗੀਆਂ ਤੇ ਦੋ ਐਂਬੂਲੈਂਸ ਹਮੇਸ਼ਾ ਅਵੇਲੇਬਲ ਰਹਿਣਗੀਆਂ। ਪਹਿਲਾਂ ਤਾਂ ਸਾਰਿਆਂ ਨੂੰ ਆਉਣ ਵਾਲੇ ਦੁਸ਼ਹਿਰਾ ਪਰਵ ਤੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਰਵ ਦੀ ਬਹੁਤ-ਬਹੁਤ ਮੁਬਾਰਕਬਾਦ। ਦ੍ਰੇਸੀ ਦੇ ਵਿਸ਼ਾਲ ਮੈਦਾਨ, ਜੋ ਲੁਧਿਆਣਾ ਦਾ ਹਾਰਟ ਆਫ the city ਹੈ ਅਤੇ ਪੰਜਾਬ ਹੀ ਨਹੀਂ, ਨਾਰਥ ਇੰਡੀਆ ਦੇ ਵਿੱਚ ਮੰਨਿਆ ਜਾਣ ਵਾਲਾ ਸਭ ਤੋਂ ਵੱਡਾ ਪਰਵ ਹੈ ਦੁਸ਼ਹਿਰੇ ਦਾ, ਦਰੇਸੀ ਗਰਾਊਂਡ ਦਾ। ਇਹਦੇ ਲਈ ਅੱਜ ਮੈਂ ਇੱਕ ਠੇਕੇਦਾਰ ਹੋਣ ਦੇ ਨਾਤੇ ਰਾਮਲੀਲਾ ਕਮੇਟੀ ਅਤੇ ਮੇਰੇ ਵੀਰ ਵਿਪਨ ਜਿੰਦਲ ਜੀ ਦੇ ਨਾਲ ਜਿਹੜੇ ਮੇਰੇ ਪਾਰਟਨਰ ਆ, ਉੱਥੇ ਅਸੀਂ ਇੱਕ ਭੂਮੀ ਪੂਜਨ ਦਾ ਸਮਾਗਮ ਰੱਖਿਆ, ਜਿਹਦੇ ਵਿੱਚ ਅਸੀਂ ਜਿਹੜੀ ਧਰਤੀ ਹੈ ਇਸ ਨੂੰ ਪੂਜ ਕੇ ਨਤਮਸਤਕ ਹੋਏ ਆ ਅਤੇ ਪਰਮਾਤਮਾ ਅੱਗੇ ਬੇਨਤੀ ਕੀਤੀ ਹੈ ਕਿ ਜਿਹੜਾ ਦੁਸ਼ਹਿਰੇ ਦਾ ਪਰਵ ਹੈ, ਬੜੇ ਸੁੱਖ ਸ਼ਾਂਤੀ ਨਾਲ ਤੇ ਸ਼ਾਂਤੀਮਈ ਢੰਗ ਨਾਲ ਇਸ ਵਾਰ ਮਨਾਇਆ ਜਾਵੇ ਅਤੇ ਨਾਲ ਹੀ ਜਿਹੜੇ ਝੂਲੇ ਵਗੈਰਾ ਜੋ ਅਸੀਂ ਲਗਾਉਣੇ ਆ, ਉਸ ਦੇ ਵਿੱਚ ਸੰਗਤ ਵੱਧ ਤੋਂ ਵੱਧ ਲੁਧਿਆਣੇ ਦੇ ਲੋਕ ਦੁਸ਼ਹਿਰੇ ਦਾ ਪਰਵ ਦੇਖਣ ਆਉਣ, ਕਿਉਂਕਿ ਇਸ ਵਾਰ ਵਿਦੇਸ਼ੀ ਝੂਲੇ ਆ ਰਹੇ ਆ। ਅਸੀਂ ਬਹੁਤ ਵੱਡੇ ਵੱਡੇ ਜਿਹੜੇ ਵਿਦੇਸ਼ੀ ਝੂਲੇ, ਵਧੀਆ ਤੋਂ ਵਧੀਆ ਕੁਆਲਿਟੀ ਵਾਲੇ ਝੂਲੇ, ਜਿਹਦੇ 'ਚ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਅਸੀਂ ਇੱਦਾਂ ਦੇ ਝੂਲੇ ਲਗਾਵਾਂਗੇ ਅਤੇ ਨਾਲ ਹੀ ਅਸੀਂ ਜਿਹੜਾ ਸਿਕਿਉਰਿਟੀ ਦਾ ਤੇ ਜਿਹੜਾ ਪ੍ਰਬੰਧ ਬਹੁਤ ਵਧੀਆ ਰੱਖਾਂਗੇ ਅਤੇ ਝੂਲਿਆਂ ਦੇ ਵੀ ਅਸੀਂ ਮੇਨਟੇਨੈਂਸ ਦਾ ਬਿਲਕੁਲ ਤਰੀਕੇ ਨਾਲ ਧਿਆਨ ਨਾਲ ਰੱਖਾਂਗੇ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਦਰੇਸੀ 'ਚ ਆਉਣ ਵਾਲੀ ਸੰਗਤ ਨੂੰ ਜਾਂ ਕਿਸੇ ਕਸਟਮਰ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ।
ਭਾਜੀ, ਸੇਫਟੀ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਕਰੋਗੇ?
ਪ੍ਰਸ਼ਾਸਨ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਪ੍ਰਸ਼ਾਸਨ ਵੱਲੋਂ ਜੀ ਜਿੰਨੀਆਂ ਵੀ ਸਿਕਿਉਰਟੀਆਂ ਸਾਡੇ ਕੋਲ ਜਿੰਨੀਆਂ ਵੀ ਸੀਗੀਆਂ ਪਰਮਿਸ਼ਨਾਂ ਅਸੀਂ ਲੈ ਰਹੇ ਹਾਂ ਅਤੇ ਨਾਲ ਹੀ ਪ੍ਰਸ਼ਾਸਨ ਦੀ ਜਿੰਨੀਆਂ ਵੀ ਡਿਮਾਂਡਸ ਆ, ਜਿੰਨੇ ਵੀ ਉਹਨਾਂ ਦੇ ਰੂਲ ਆ, ਉਹਨਾਂ ਰੂਲ ਤੇ ਰੈਜੂਲੇਸ਼ਨ ਨੂੰ ਅਸੀਂ ਪੂਰਾ ਉਹਨਾਂ ਤੇ ਖਰੇ ਉਤਰਾਂਗੇ।
ਤੇ ਭਾਜੀ, ਸੇਫਟੀ ਸਭ ਤੋਂ ਵੱਡੀ
ਇੰਸ਼ੋਰੈਂਸ ਲੈ ਕੇ ਕੀ ਕਰਾਂਗੇ?
ਹਾਂਜੀ, ਇੰਸ਼ੋਰੈਂਸ ਵੀ ਲੈ ਰਹੇ ਹਾਂ ਤੇ ਸੇਫਟੀ ਦੇ ਲਈ ਅਸੀਂ ਪੂਰਾ ਸੇਫਟੀ ਦੇ ਪ੍ਰਬੰਧ ਰੱਖਾਂਗੇ ਜੀ। ਜਿਹੜੇ ਸਾਡੇ ਇੰਜੀਨੀਅਰ ਆ, ਉਹ ਟਾਈਮ ਟੂ ਟਾਈਮ ਮੇਨਟੇਨੈਂਸ ਦਾ ਖਿਆਲ ਰੱਖੂਗੇ। ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਲੁਧਿਆਣਾ ਵਾਸੀ ਨੂੰ ਪ੍ਰੋਬਲਮ ਨਹੀਂ ਆਊਗੀ। ਮੈਂ ਪੂਰੇ ਵਿਸ਼ਵ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਲੁਧਿਆਣੇ ਦਾ ਜਿਹੜਾ heart of the city Daresi ground ਦਾ ਜਿਹੜਾ ਦੁਸ਼ਹਿਰੇ ਦਾ ਮੇਲਾ, ਉਹ ਸਾਰੀ ਸੰਗਤਾਂ ਦੇਖਣ ਆਉਣ।
ਸਰ, ਅੱਗ ਨੂੰ ਲੈ ਕੇ ਤੇ ਮੈਡੀਕਲ ਨੂੰ ਲੈ ਕੇ ਕਿਸ ਤਰ੍ਹਾਂ ਦਾ ਇੰਤਜ਼ਾਮ ਹੈ?
ਜੀ ਸਰ, ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹਮੇਸ਼ਾ ਅਵੇਲੇਬਲ ਰਹੂਗੀਆਂ ਤੇ ਦੋ ਐਂਬੂਲੈਂਸ ਹਮੇਸ਼ਾ ਅਵੇਲੇਬਲ ਰਹਿਣਗੀਆਂ।